ਪਿਛਲੇ ਦਿਨੀ ਕਲਕੱਤਾ ਦੇ ਮੈਡੀਕਲ ਕਾਲਜ ਵਿੱਚ ਲੇਡੀ ਡਾਕਟਰ ਨਾਲ ਹੋਏ ਬਲਾਤਕਾਰ ਤੋਂ ਮਗਰੋਂ ਹੱਤਿਆ ਦਾ ਮਾਮਲਾ ਹੁਣ ਪੂਰੇ ਦੇਸ਼ ਵਿੱਚ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ ਇਸੇ ਨੂੰ ਲੈ ਕੇ ਅੱਜ ਆਈਐਮਏ ਦੇ ਡਾਕਟਰਾਂ ਵੱਲੋਂ ਪੂਰੇ ਦੇਸ਼ ਵਿੱਚ ਹੜਤਾਲ ਕੀਤੀ ਗਈ ਜਿਸ ਨੂੰ ਲੈ ਕੇ ਬਟਾਲਾ ਵਿੱਚ ਵੀ ਆਈਐਮਏ ਦੇ ਡਾਕਟਰਾਂ ਵੱਲੋਂ ਚਿੱਟੇ ਕੋਟ ਪਾ ਕੇ ਹੱਥਾਂ ਵਿੱਚ ਬੈਨਰ ਫੜ ਕੇ ਬਟਾਲਾ ਦੇ ਲੱਗ-ਲੱਗ ਹਿੱਸਿਆਂ ਵਿੱਚ ਰੋਸ ਮਾਰਚ ਕੱਢਿਆ ਗਿਆ ਇਸ ਮੌਕੇ ਬੋਲਦੇ ਹਨ ਡਾਕਟਰਾਂ ਨੇ ਕਿਹਾ ਕਿ ਲੇਡੀ ਡਾਕਟਰ ਕਿਤੇ ਵੀ ਸੁਰੱਖਿਤ ਨਹੀਂ ਹੈ ਤੇ ਸਭ ਤੋਂ ਪਹਿਲਾਂ ਤੇ ਜਿਸ ਦੇ ਡਾਕਟਰ ਦੇ ਨਾਲ ਬਲਾਤਕਾਰ ਕੀਤਾ ਹੈ ਤੇ ਹਤਿਆ ਕੀਤੀ ਹੈ ਉਸਦੇ ਦੋਸ਼ੀਆਂ ਨੂੰ ਜਲਦ ਫੜ ਕੇ ਸਜ਼ਾਵਾਂ ਦੇਣੀਆਂ ਚਾਹੀਦੀਆਂ ਹਨ ਤਾਂ ਜੋ ਅਜਿਹੇ ਦਰਿੰਦਿਆਂ ਨੂੰ ਜਨਤਕ ਤੌਰ ਤੇ ਚੌਂਕ ਵਿੱਚ ਖਿਲਾਰ ਕੇ ਸਜ਼ਾ ਦਿਵੀ ਜਾਵੇ ਦੂਸਰੇ ਪਾਸੇ ਲੇਡੀ ਡਾਕਟਰ ਨੇ ਬੋਲਦਿਆਂ ਕਿਹਾ ਕਿ ਲੇਡੀ ਡਾਕਟਰ ਆਪੀਡੀ ਦੇ ਵਿੱਚ ਸੇਫ ਨਹੀਂ ਹੈ ਤੇ ਇਹਨਾਂ ਦੀ ਸੁਰੱਖਿਆ ਦਾ ਧਿਆਨ ਰੱਖਣਾ ਚਾਹੀਦਾ ਹੈ ਅਤੇ ਜਲਦ ਤੋਂ ਜਲਦ ਜਿਨ੍ਹਾਂ ਲੋਕਾਂ ਨੇ ਬਲਾਤਕਾਰ ਕਰਨ ਮਗਰੋਂ ਡਾਕਟਰ ਦੀ ਹਤਿਆ ਕੀਤੀ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ ਕਿਉਂਕਿ ਲੱਗਦਾ ਹੈ ਕਿ ਕਲਕੱਤਾ ਦੀ ਸਰਕਾਰ ਵੀ ਇਹਨਾਂ ਦੋਸ਼ੀਆਂ ਦੇ ਨਾਲ ਰਲੀ ਹੋਈ ਹੈ ਰੇਪ ਐਂਡ ਮਰਡਰ ਹੋਇਆ ਉਹਦੇ ਪ੍ਰੋਟੈਸਟ ਵਿੱਚ ਸਾਰੇ ਆਈਐਮਐਨ ਦੀ ਕਾਲ ਤੇ ਬਟਾਲੇ ਦੇ ਸਾਰੇ ਆਈਐਮਐਨ ਦੇ ਡਾਕਟਰ ਇਕੱਠੇ ਹੋਏ ਆਂ ਔਰ ਸਾਡੀ ਮਾਰਚ ਚੱਲ ਰਹੀ ਹੈ ਅਸੀਂ ਸੋਸਾਇਟੀ ਨੂੰ ਅਵੇਅਰ ਕਰ ਰਹੇ ਆ ਕਿ ਜੇ ਸਾਡੀਆਂ ਓਪੀਡੀਜ਼ ਅੱਜ ਬੰਦ ਹੈ ਤਾਂ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ ਤੇ ਜਿਹੜੀਆਂ ਓਪੀਡੀਜ਼ ਬੰਦ ਹੈ ਉਹ ਸਾਡੀ ਪ੍ਰੋਟੈਸਟ ਹੈ ਕਿ ਉਹ ਜਿਹੜੇ ਰੇਪਿਸਟ ਹੈ ਉਹ ਪਕੜੀ ਜਾਣ ਔਰ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਏ ਡਾਕਟਰ ਕਿੰਨਾ ਚੰਗੀ ਸਰਵ ਕਰ ਦਿਆ ਅੱਜ ਲੇਡੀਸ ਦਾ ਲੇਡੀਜ਼ ਬਹੁਤ ਅਨਸਿਓਰ ਫੀਲ ਕਰਦੇ ਆ ਥਿਸ ਇਜ਼ ਥਿਸ ਇਜ਼ ਮਰਡਰ ਐਂਡ ਰੇਪ ਪਰ ਅਦਰਵਾਇਜ਼ men handled ਲੇਡੀਜ਼ ਇ ਕੋਈ ਵੀ ਮੇਰੇ ਖਿਆਲ ਪੇਸ਼ੈਂਟ ਦਾ ਰਿਲੇਟਿਵ ਆ ਕੇ ਉੱਚਾ ਵੀ ਬੋਲੇਗਾ ਨਾ ਉਹ ਡਰ ਜਾਂਦੀਆਂ ਨੇ ਅਸੀਂ ਚਾਹੁੰਦੇ ਆ ਇਹ ਚੀਜ਼ ਨੂੰ ਐਲੀਮੀਨੇਟ ਕੀਤਾ ਜਾਏ ਵੀ ਸ਼ੁਡ ਫੀਲ ਸਿਕਰ ਕਿ ਅਸੀਂ ਸਿਕਿਉਰਟੀ ਫੀਲ ਕਰੀਏ ਤੇ ਆਰਾਮ ਨਾਲ ਅਸੀਂ ਕੰਮ ਕਰ ਸਕੀਏ ਤੁਹਾਨੂੰ ਕੀ ਲੱਗਦਾ ਕਿ ਜਦੋਂ ਅਜਿਹੀ ਕਠਿਨਾਵਾਂ ਹੁੰਦੀਆਂ ਨੇ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਸ਼ਰਾਰਤੀ ਅਨੁਸਾਰ ਨੇ ਜਾਂ ਸਮਾਜ ਬੁਧੀ ਅਨੁਸਾਰ ਨੇ ਉਹ ਇਹੋ ਜਿਹੀ ਘਟਨਾਵਾਂ ਨੂੰ ਅੰਜਾਮ ਦਿੰਦੇ ਕਿਉਂ ਲੱਗਦਾ ਕਿ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ ਜਾਂ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ ਇਹ ਤਾਂ ਦੇਖੋ ਜੀ ਸਾਹਮਣੇ ਪਰਦਾਖਹੀ ਹੈ ਵੀ ਸਭ ਕੁਝ ਹੋਣ ਦੇ ਬਾਵਜੂਦ ਵੀ ਬੰਦੇ ਫੜੇ ਨਹੀਂ ਜਾਂਦੇ ਜਾਂ ਉਹਨਾਂ ਦਾ ਪ੍ਰੋਸੈਸ ਡਿਲੇ ਹੋ ਜਾਂਦਾ ਉਹਨਾਂ ਦੀ ਮਤਲਬ ਇਨੀਸ਼ੀਅਲ ਐਫ ਆਰ ਦੇ ਕੇਵਰੀ ਬੜੀ ਦੇਰ ਹੋ ਜਾਂਦੀ ਹੈ ਅਸੀਂ ਚਾਹੁੰਦੇ ਮੈਨੂੰ ਜਲਦੀ ਤੋਂ ਜਲਦੀ ਇਹਨੂੰ ਇਨ ਪ੍ਰੋਸੈਸ ਲੈੰਦਾ ਜਾਏ ਤੇ ਲੇਡੀ ਡਾਕਟਰ ਨੂੰ ਖਾਸ ਕਰਕੇ ਸਾਰੇ ਸਾਰੇ ਡਾਕਟਰ ਬਰਾਦਰ ਨੂੰ ਪੂਰੀ ਪ੍ਰੋਟੈਕਸ਼ਨ ਪੂਰੀ ਸਖਸ਼ਾ ਦਿੱਤੀ ਜਿਹੜੇ ਥੈਂਕ ਯੂ انا ਐਮ ਬਟਾਲਾ ਅੱਜ ਅਸੀਂ ਇੱਕ ਪ੍ਰੋਟੈਸਟ ਕੀਤਾ ਗਿਆ ਇੱਕ ਕਿਥੋਂ ਲੈ ਕੇ ਕਿਥੋਂ ਤੱਕ ਮਾਰਚ ਕੀਤਾ ਗਿਆ ਅਸੀਂ ਗਾਂਧੀ ਚੌਂਕ ਤੋਂ ਲੈ ਕੇ ਹਸਰੀ ਦੇ ਪੁਲ ਤੱਕ ਸ਼ਹਿਰ ਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇਹ ਪ੍ਰੋਟੈਸਟ ਕੀਤਾ ਕਿ ਲੱਗਦਾ ਕਿਸ ਤਰ੍ਹਾਂ ਦੀ ਸੁਰੱਖਿਆ ਸਮਝ ਦੇ ਉਸੇ ਮਿਲਣੀ ਚਾਹੀਦੀ ਹੈ ਦੇਖੋ ਜਦੋਂ ਡਿਊਟੀ ਦੇ ਰਿਹਾ ਡਾਕਟਰ ਆਪਣੇ ਘਰ ਪਰਿਵਾਰ ਛੱਡ ਕੇ ਤੇ ਉਹਦੇ ਵਿੱਚ ਉਹਨਾਂ ਦਾ ਕਿਸੇ ਕਿਸਮ ਦਾ ਪੁਲਿਸੀ ਦਾ ਨਾਤੀ ਜਾਂ ਪੁਲਿਸ ਚੌਕੀ ਜਾਂ ਪੁਲਿਸ ਪੋਸਟ ਹੋਣੀ ਚਾਹੀਦੀ ਹੈ ਤਾਂ ਕਿ ਇਹੋ ਜਿਹੀ ਜਿਹੜੀ ਅਨਸਵਭਾਵਿਕ ਘਟਨਾ ਜਿਹੜੀ ਉਹ ਤੋਂ ਰੋਕਿਆ ਜਾ ਸਕੇ ਡਾਕਟਰ ਲਖਵੀਰ ਸਿੰਘ ਭਗਵਾਲੀ ਆ ਅੱਜ ਜਿਹੜਾ ਅੱਜ ਸਾਡੇ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ ਆਈਐਮਈ ਵੱਲੋਂ ਉਹਦੇ ਸਬੰਧ ਦੇ ਵਿੱਚ ਅਸੀਂ ਰੋਸ ਮਾਰਚ ਕੀਤਾ ਅੱਜ ਜਿਹਦੇ ਵਿੱਚ ਅਸੀਂ ਉਹ ਆਰਜੀ ਮੈਡੀਕਲ ਕਾਲਜ 'ਚ ਜਿਹੜੀ ਲੇਡੀ ਡਾਕਟਰ ਨਾਈਟ ਡਿਊਟੀ ਦੇ ਉੱਪਰ ਕੰਮ ਕਰ ਰਹੀ ਸੀ ਉਹਦਾ ਬਲਾਤਕਾਰ ਕਰਕੇ ਹੱਤਿਆ ਕਰ ਦਿੱਤੀ ਗਰੀ ਬੜੀ ਬੇਰਹਿਮੀ ਦੇ ਨਾਲ ਤੇ ਇਸ ਇਸ ਸਬੰਧ ਦੇ ਵਿੱਚ ਤਾਂ ਕਿ ਡਾਕਟਰਾਂ ਨੂੰ ਖਾਸ ਕਰਕੇ ਲੇਡੀ ਡਾਕਟਰਾਂ ਦੀ ਜਿਹੜੀ ਸੁਰੱਖਿਆ ਵਾ ਉਹ ਸਰਕਾਰ ਖਾਸ ਧਿਆਨ ਦੇਵੇ ਤਾਂ ਉਹਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਕਿਉਂਕਿ ਉਹਦੇ ਪ੍ਰੋਟੈਸਟ ਦੇ ਵਿੱਚ ਜਿਹੜੇ ਡਾਕਟਰ ਕਰ ਰਹੇ ਸੀ ਹੜਤਾਲ ਜਾਂ ਰੈਲੀ ਕਰ ਰਹੇ ਸੀ ਉਹਨਾਂ ਤੇ ਵੀ ਬਹੁਤ ਤਸ਼ੱਦਦ ਹੋਇਆ ਉੱਥੇ ਗੁੰਡਾਗਰ ਦੇ ਇਕੱਠੇ ਹੋ ਕੇ ਗੁੰਡਾ ਅਨਸਰ ਤੇ ਉਹਨਾਂ ਨੇ ਉਹਨਾਂ ਤੇ ਅਟੈਕ ਕਰਤਾ ਉਹਨਾਂ ਨੇ ਦੌੜ-ਦੌੜ ਕੇ ਆਪਣੀਆਂ ਜਾਨਾਂ ਬਚਾਈਆਂ ਤੋਂ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਜਿਵੇਂ ਸਰਕਾਰ ਉੱਥੋਂ ਦੀ ਜਿਹੜੀ ਹੈ ਉਹਦਾ ਹੱਥ ਹੈ ਇਹਦੇ ਵਿੱਚ ਵੈਸਟ ਬੰਗਾਲ ਦੀ ਸਰਕਾਰ ਦਾ ਤੇ ਸਾਨੂੰ ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਪਬਲਿਕ ਦੇ ਵਿੱਚ ਕਰਕੇ ਭਾਵੇਂ ਕਿ ਜਿਹੜੀ ਆ ਸੰਸਥਾਵਾਂ ਹੈਗੀਆਂ ਹਿਊਮਨ ਰਾਈਟਸ ਉਹਨਾਂ ਕੋ ਥੋੜੀ ਬਹੁਤ ਢਿੱਲ ਲੈ ਕੇ ਤੇ ਉਹਨਾਂ ਨੂੰ ਪਬਲੀਕਲੀ ਜਿਹੜਾ ਵਾ ਪਨਿਸ਼ਮੈਂਟ ਦਿੱਤੀ ਜਾਏ ਸਖਤ ਤੋਂ ਸਖਤ ਤਾਂ ਕਿ ਹੋਰ ਲੋਕਾਂ ਨੂੰ ਇਹ ਸਬਕ ਮਿਲ ਸਕੇ ਥੈਂਕ ਯੂ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ